ਕੌਡੀ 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 ਕੌਡੀ।
ਬਾਈ ਜੀ, ਫਾਈਨਲ ਦੀਆਂ ਟੀਮਾਂ ਨੂੰ ਇੱਕ ਮਿੰਟ ਦਾ ਟਾਈਮ ਹੈ, ਇੱਕ ਮਿੰਟ ਦੇ ਵਿੱਚ ਵਿੱਚ ਗਰਾਊਂਡ ਦੇ ਵਿੱਚ ਆ ਜਾਓ। ਆ ਲੋਕ ਸਵੇਰ ਦੇ ਆਪਣੀ ਵੇਟ ਕਰੀ ਜਾਂਦੇ ਆ। ਹੱਥ ਬੰਨ੍ਹ ਕੇ ਬੇਨਤੀ ਹੈ, ਮੌਸਮ ਖਰਾਬ ਹੈ, ਸਹਿਯੋਗ ਕਰੋ। ਬਹੁਤ ਵੱਡਾ ਇਕੱਠ ਆ, ਫਾਈਨਲ ਮੈਚ ਲੋਕਾਂ ਨੇ ਵੇਖਣਾ ਹੈ। ਜਲਦੀ ਦੇ ਨਾਲ ਟੀਮਾਂ ਫਾਈਨਲ ਵਾਲੀਆਂ ਗਰਾਊਂਡ 'ਚ ਕਿਉਂ ਨਹੀਂ ਆ ਰਹੀਆਂ? ਕਿ ਆਪਾਂ ਹਨੇਰੇ ਦਾ ਹੀ ਆਪਣਾ ਮੀਂਹ ਦਾ ਹੀ ਇੰਤਜ਼ਾਰ ਕਰਦੇ ਹਾਂ ਵੀ ਮੀਂਹ ਆ ਜੇ?
ਰੁਪਿੰਦਰ ਬਾਈ।
ਹਾਂਜੀ ਬਾਈ।
ਸਾਰੇ ਕਲੱਬ ਵਾਲੇ ਬੈਠੇ ਆ, ਕਹਿੰਦੇ ਵੀ ਜੇ ਉੱਨੀ ਕੀ ਹੁੰਦੀ ਆ, ਨਾ ਪ੍ਰਾਈਜ਼ ਮਿਲਣਾ ਨਾ ਬੈਸਟ ਵਾਲੇ ਮਿਲਨੇ ਆ।
ਬਾਈ ਜੀ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਕਬੱਡੀ ਦੇ ਖਿਡਾਰੀਆਂ ਨੂੰ, ਸਾਡੇ ਸਤਿਕਾਰਯੋਗ ਹੋ ਤੁਸੀਂ, ਸਾਡੇ ਭਰਾ ਹੋ, ਪਰ ਆਪਾਂ ਥੋੜੇ ਜਿਹੇ ਹਾਲਾਤ ਸਮਝਿਆ ਕਰੀਏ, ਮੌਸਮ ਦੇਖੀਏ ਔਰ ਸਮਾਂ ਵੇਖੀਏ। ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦੋਨੋਂ ਟੀਮਾਂ ਜਿਹੜੀਆਂ ਫਾਈਨਲ ਦੀਆਂ ਉਹ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਇੱਕ ਟੀਮ ਦੇ ਪਲੇਅਰ ਸ਼ਾਜੀ ਆ ਗਿਆ, ਸ਼ਹਿਜ਼ਾਦ ਕਹਿੰਦਾ ਸਾਰਾ ਮੇਲਾ ਤੂੰ ਲੁੱਟਿਆ, ਜਿਵੇਂ ਉਹ ਗੱਲ ਹੋ ਜਾਂਦੀ ਹੈ। ਸ਼ਹਿਜ਼ਾਦ ਦੇਖ, ਸਾਰਾ ਮੇਲਾ ਤੇਰੇ ਨਾਲ ਹੈ। ਉਹ ਕਿੰਨਾ ਕੁ ਪਿਆਰ ਕਰਦੇ ਹੋ ਸ਼ਾਜੀ ਨੂੰ? ਸ਼ਾਜੀ ਮੈਨੂੰ ਲੱਗਦਾ ਕੋਈ ਰਿਸ਼ਤੇਦਾਰੀ ਵੀ ਜ਼ਰੂਰ ਹੋਣੀ ਹੈ, ਮਲੇਰਕੋਟਲੇ ਦੇ ਵਿੱਚ ਆਇਆ ਹੈ। ਔਰ ਜਿਵੇਂ ਕਹਿੰਦੇ ਹੁੰਦੇ ਆ ਵੀ ਇਹ ਰਿਸ਼ਤੇਦਾਰੀਆਂ ਵੀ ਮਲੇਰਕੋਟਲੇ ਦੇ ਵਿੱਚ ਵੱਡੀਆਂ ਨੇ ਇਹਨਾਂ ਭਰਾਵਾਂ ਦੀਆਂ। ਸੋ ਇਹ ਸਤਿਕਾਰ ਹੈ, ਇਹ ਪਿਆਰ ਹੈ। ਅੱਜ ਮਲੇਰਕੋਟਲਾ ਖੁਸ਼ ਹੈ ਵੀ ਸਾਡੇ ਮੁੰਡੇ ਖੇਡਣ ਆਏ ਹੋਏ ਨੇ।
ਜਲਾਲ ਵਾਲਿਆ, ਤੇਰੇ ਬੋਲ ਹੁਣ ਦੁਨੀਆ ਖੁਸ਼ ਨਾ ਹੋਵੇ, ਹੋ ਨਹੀਂ ਸਕਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।